ਇਹ ਇੰਡੀਆ ਦੇ ਵਿੱਚ ਨਵਾਂ ਮਾਡਲ ਲਾਂਚ ਹੋਇਆ ਤੇਜਸ।
ਤੇਜਸ।
ਤੇਜਸ। ਇਹਦੇ ਵਿੱਚ ਜੋ ਪਹਿਲੇ ਸੁਪਰ ਸੀਡਰਾਂ 'ਚ ਕੁਝ ਕਮੀਆਂ ਸੀ, ਉਹਨੂੰ ਇਹ ਕੱਢ ਕੇ ਪੂਰਾ ਅਪਡੇਟ ਮਾਡਲ ਦਿੱਤਾ ਗਿਆ ਵਾ।
ਪਹਿਲਾਂ ਨਾਲੋਂ।
ਪਹਿਲਾਂ ਨਾਲੋਂ ਫੁੱਲੀ ਅਪਡੇਟ।
ਠੀਕ ਆ ਬਾਈ।
ਇਹਦੇ 'ਚ ਜੇ ਆਪਾਂ ਸ਼ੁਰੂਆਤ ਇੱਥੋਂ ਕਰਦੇ ਹਾਂ। ਸਾਈਡ ਡਿਸਕ ਆ, ਸਾਈਡ ਡਿਸਕ 16 ਇੰਚ ਦੀ ਵੱਡੀ ਕਰ ਦਿੱਤੀ ਆ ਔਰ ਹੈਵੀ ਡਿਊਟੀ ਕਰ ਦਿੱਤੀ।
ਠੀਕ ਆ ਬਾਈ ਜੀ।
ਪਰਾਲੀ ਦਾ ਮਟੀਰੀਅਲ ਬਹੁਤ ਜ਼ਿਆਦਾ ਹੁੰਦਾ, ਜਿਹਦਾ ਕਰਕੇ ਨਾ ਉਹ ਡਿਸਕਾਂ ਟੁੱਟਦੀਆਂ ਸੀ ਜਾਂ ਵਿੰਗੀਆਂ ਹੋ ਜਾਂਦੀਆਂ ਸੀ।
ਇਹ ਬਹੁਤ ਪ੍ਰੋਬਲਮ ਆਉਂਦੀ ਸੀ ਨਾ।
ਬਹੁਤ ਹੈਵੀ ਕਰ ਦਿੱਤਾ ਔਰ ਇਹਨੂੰ ਕੰਪੈਕਟ ਕਰਤਾ।
ਓਕੇ।
ਵੇਸਟ ਮਟੀਰੀਅਲ ਜਿਹੜਾ ਉਹ ਫਸੇ ਨਾ, ਪਰਾਲੀ ਪਰੂਲੀ ਅੱਗੇ ਅੜੇ ਨਾ। ਠੀਕ ਹੈ ਜੀ, ਪਰਾਲੀ ਪਰੂਲੀ ਜਿਹੜੀ ਹੈ ਉਹ ਅੱਗੇ ਫਸੇ ਨਾ। ਇਹਦਾ ਸਾਈਜ਼ ਜਿਹੜਾ ਵਾ ਪੂਰਾ ਸਟੈਂਡਰਡ 8 ਫੁੱਟ ਅੰਦਰੋਂ ਕਰ ਦਿੱਤਾ।
ਅੰਦਰੋਂ ਮੀਨਸ ਵੀ ਜਿਹੜੀ ਜਗ੍ਹਾ ਕਵਰ
ਵਰਕਿੰਗ ਏਰੀਆ ਜਿਹੜਾ ਇਹਦਾ 8 ਫੁੱਟ ਕਰ ਦਿੱਤਾ।
ਠੀਕ ਆ ਬਾਈ ਜੀ।
ਉਸ ਤੋਂ ਅੱਗੇ ਜਿਹੜਾ ਇੱਧਰਲੀ ਸਾਈਡ ਤੁਸੀਂ ਦੇਖੋਗੇ ਆ ਕੇ, ਆਮ ਤੌਰ ਤੇ ਜਾਂ ਤੁਹਾਨੂੰ ਇੱਥੇ ਚੈਨ ਮਿਲੂਗੀ ਜਾਂ ਇੱਥੇ ਤੁਹਾਨੂੰ ਗੇਅਰ ਮਿਲੂਗਾ, ਲੇਕਿਨ ਹੋਰ ਟਾਈਪ ਦਾ। ਇੱਕ ਸ਼ਕਤੀਮਾਨ ਨੇ ਸਪੈਸ਼ਲ ਗੇਅਰ ਹੀ ਇਹਦੇ ਵਾਸਤੇ ਡਿਵੈਲਪ ਕੀਤਾ ਵਾ।
ਓਕੇ।
ਇਹਨੂੰ ਸਪੈਸ਼ਲ ਡਿਜ਼ਾਈਨ ਕੀਤਾ ਗਿਆ ਵਾ ਗੇਅਰ ਨੂੰ।
ਵੀ ਗੇਅਰ ਬਾਕਸ ਹੀ ਇੱਕ ਹਿਸਾਬ ਦਾ ਅਲੱਗ ਇੱਥੇ।
ਮੰਨ ਲਓ 2 ਸਾਲ ਦੀ ਵਾਰੰਟੀ ਕੰਪਨੀ ਇਹਦੀ ਦਿੰਦੀ ਆ।
ਠੀਕ ਹੈ।